ਹਾਂਜੀ ਵੀਰੋ, ਕੈਮੋ? ਸੋ I hope ਸਾਰੇ ਵਧੀਆ ਹੋਣਗੇ। ਸੋ ਤੁਹਾਡੇ ਲਈ ਇੱਕ ਬਹੁਤ ਵੱਡੀ ਚੀਜ਼ ਲੈ ਕੇ ਆਏ ਹਾਂ, ਪੰਜਾਬ 'ਚ ਪਹਿਲੀ ਵਾਰ ਆਈ ਬਾਲ ਟੈਟੂ। ਸੋ ਤੁਸੀਂ ਮੇਰੀ ਪਹਿਲੀ ਪੋਸਟ ਦੇਖੀ ਹੋਊਗੀ, ਪੰਜਾਬ 'ਚ ਪਹਿਲੀ ਵਾਰ ਆਈ ਬਾਲ ਟੈਟੂ ਦਾ ਖਿਤਾਬ 'ਚ ਨੰਬਰ 1 'ਚ ਆਇਆ। ਸੋ ਕਈ ਮੇਰੇ ਵੀਰਾਂ ਦਾ ਆਪਣਾ ਮੈਸੇਜ ਕਮੈਂਟ ਆਉਂਦੇ ਪਏ ਆ ਕਿ ਬਈ ਅਸੀਂ ਵੀ ਕਰਨਾ ਚਾਹੁੰਦੇ ਆ, ਕਿ ਸੇਫ ਹੈ ਜਾਂ ਕਿਵੇਂ ਹੈ। ਬ੍ਰਦਰ, ਇਹ ਚੀਜ਼ ਇਦਾਂ ਦੀ ਹੈ ਕਿ ਬਹੁਤ ਹੀ ਵੱਡਾ ਡਿਸੀਜਨ ਹੈ ਜ਼ਿੰਦਗੀ ਦਾ, ਬਹੁਤ ਬੜਾ ਡਿਸੀਜਨ ਹੈ ਜ਼ਿੰਦਗੀ ਦਾ ਇਹ ਵੀ। ਇਹ 'ਚ ਵਿਜ਼ਨ ਵੀ ਜਾ ਸਕਦਾ ਵਾ, ਬਹੁਤ ਚੀਜ਼ਾਂ ਇਦਾਂ ਦੀਆਂ ਹੈਗੀਆਂ ਵਾ ਜਿਹੜੀਆਂ ਤੁਸੀਂ ਸਾਈਡ ਇਫੈਕਟਸ ਜਿਹਨੂੰ ਕਹਿੰਦੇ ਨਾ, ਬਹੁਤ। ਬਟ ਮੈਨੂੰ ਇਸ ਚੀਜ਼ ਦਾ ਸ਼ੌਂਕ ਸੀਗਾ, ਬਹੁਤ ਸਾਲਾਂ ਤੋਂ ਸੀਗਾ। ਮੈਂ ਐਕਸੈਪਟ ਕਰਦਾ ਹਰ ਇੱਕ ਚੀਜ਼ ਨੂੰ ਐਂਡ ਉਸ ਤੋਂ ਬਾਅਦ ਮੈਂ ਨਤੀਜੇ 'ਚ ਪਹੁੰਚਿਆ ਕਿ ਮੈਂ ਆਈਬੋਲ ਟੈਟੂ ਮੈਨੂੰ ਕਰਵਾਉਣਾ ਵਾ। ਤੋ ਬਹੁਤ ਸੋਚ ਸਮਝ ਕੇ ਚੀਜ਼ੇਂ ਕਰਾਉਣ ਵਾਲੀ ਹੈ, ਹਰ ਕੋਈ ਨਹੀਂ ਕਰਵਾ ਸਕਦਾ। ਇਹਦੇ ਲਈ ਬਹੁਤ ਵੱਡਾ ਬ్రో ਜਿਗਰਾ ਚਾਹੀਦਾ, ਬਹੁਤ ਵੱਡਾ ਜਿਗਰਾ ਚਾਹੀਦਾ ਵਾ ਆਪਣੀ ਫੈਮਿਲੀ ਨੂੰ ਦੇਖ ਕੇ ਐਂਡ ਸਭ ਕੁਝ। ਬ్రో, ਬਹੁਤ ਬੜਾ ਜਿਗਰਾ ਚਾਹੀਦਾ ਵਾ, ਇਹ ਕੋਈ ਛੋਟੀ ਚੀਜ਼ ਨਹੀਂ ਹੈ। ਬਹੁਤ ਹੀ ਲਾਈਫ ਦਾ ਵੱਡਾ ਡਿਸੀਜਨ ਹੈ ਇਹ, ਬਹੁਤ ਵੱਡਾ। ਐਂਡ ਲੁੱਕ ਕਿੱਦਾਂ ਦੀ ਲੱਗਦੀ ਪਈ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਵੀਰੋ, ਕਾਇਮ ਆ ਸਾਈਂ ਟੈਟੂ ਵਾਲ ਦਾ ਟਾਈਮ ਆ, ਤੁਸੀਂ ਜਾਣਦੇ ਹੀ ਹੋ।